ਇਹਨਾਂ ਸ਼ਾਤਰ ਮਹਿਲਾਵਾਂ ਦਾ ਇਹ ਕਾਰਨਾਮਾ ਵੇਖ ਕੇ ਤਾਂ ਤੁਸੀਂ ਵੀ ਹੈਰਾਨ ਰਹਿ ਜਾਓਗੇ। ਹਾਲਾਂਕਿ ਇੱਕ ਮਹਿਲਾ ਜਿਹੜੀ ਹੈ ਦੁਕਾਨ ਤੇ ਸ਼ਾਪਿੰਗ ਕਰਨ ਦੇ ਲਈ ਪਹੁੰਚੀ। ਤਸਵੀਰਾਂ ਖੰਨਾ ਦੀਆਂ ਨੇ, ਜਿੱਥੇ ਜਿਵੇਂ ਹੀ ਮਹਿਲਾ ਦੁਕਾਨ ਤੇ ਸ਼ਾਪਿੰਗ ਕਰਨ ਦੇ ਲਈ ਆਉਂਦੀ ਹੈ ਤਾਂ ਇਸੇ ਦਰਮਿਆਨ ਦੋ ਮਹਿਲਾਵਾਂ ਇਸ ਦੇ ਪਿੱਛੇ ਆ ਖੜ ਜਾਂਦੀਆਂ ਨੇ। ਬੜੀ ਚਲਾਕੀ ਦੇ ਨਾਲ ਪਰਸ ਦੀ ਜ਼ਿਪ ਖੋਲਦੀਆਂ ਨੇ, ਚਾਲੀ ਹਜ਼ਾਰ ਰੁਪਏ ਕੱਢਦੀਆਂ ਨੇ ਤੇ ਉੱਥੋਂ ਰਫੂ ਚੱਕਰ ਹੋ ਜਾਂਦੀਆਂ ਨੇ। ਜਿਵੇਂ ਖੜੀਆਂ ਖੜੀਆਂ ਬਿਨਾਂ ਕੁਛ ਲਏ ਇਹ ਮਹਿਲਾ ਅਚਾਨਕ ਬਾਹਰ ਨੂੰ ਭੱਜਦੀਆਂ ਨੇ ਤਾਂ ਦੁਕਾਨਦਾਰ ਨੂੰ ਸ਼ੱਕ ਪੈਂਦਾ ਹੈ ਤੇ ਉਹ ਆਪਣੇ ਮੁੰਡਿਆਂ ਨੂੰ ਇਹਨਾਂ ਦੇ ਪਿੱਛੇ ਦੌੜਾਉਂਦਾ ਹੈ। ਜਾਂਦੀਆਂ ਜਾਂਦੀਆਂ ਇਹ ਮਹਿਲਾਵਾਂ ਆਪ ਤਾਂ ਆਟੋ ਦੇ ਵਿੱਚ ਬਹਿ ਕੇ ਰਫੂ ਚੱਕਰ ਹੋ ਜਾਂਦੀਆਂ ਨੇ ਤੇ ਪੈਸੇ ਇੱਕ ਤੀਜੀ ਮਹਿਲਾ ਨੂੰ ਫੜਾ ਦਿੰਦੀਆਂ ਨੇ। ਹਾਲਾਂਕਿ ਇਹ ਤੀਜੀ ਮਹਿਲਾ ਲੋਕਾਂ ਦੇ ਹੱਥੇ ਚੜੀ ਹੈ ਤੇ ਇਸ ਮਹਿਲਾ ਨੂੰ ਲੋਕਾਂ ਨੇ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਹੈ। ਹਾਲਾਂਕਿ ਇਹ ਮਹਿਲਾ ਕਹਿ ਰਹੀ ਹੈ, ਤੁਸੀਂ ਸੀਸੀਟੀਵੀ ਚੈੱਕ ਕਰ ਲਓ, ਮੈਂ ਤਾਂ ਪੈਸੇ ਕੱਢੇ ਹੀ ਨਹੀਂ। ਪਰ ਲੋਕਾਂ ਦਾ ਇਹ ਕਹਿਣਾ ਹੈ ਕਿ ਉਹੀ ਤੀਜੀ ਮਹਿਲਾ ਹੈ ਜਿਸ ਨੂੰ ਕਿ ਉਹਨਾਂ ਦੋ ਮਹਿਲਾਵਾਂ ਦੇ ਵੱਲੋਂ ਪੈਸੇ ਫੜਾਏ ਗਏ ਸਨ।
ਔਰ ਚੁੰਨੀ ਰੱਖ ਲਈ ਉਹਨੇ ਤੇ ਕੱਢ ਲੈ।
और किधर किधर चोरी किया है? और किधर चोरी किया? पैसे निकाले तूने तूने थे तुमने?
कैमरा चला के देख लो, मैं है ही नहीं।
पैसे किधर निकले?
लाइव है, लाइव। इधर से निकाले थे ना, तैने निकाल के चालीस हजार दिए ने, ਇੱਥੋਂ ਕੱਢ ਕੇ ਮੈਨੂੰ ਫੜਾ।
इधर तेरे पैसे
ਨਹੀਂ ਫੜਾਏ ਨਹੀਂ ਜੀ, ਐਵੇਂ ਲੱਗੀ।
ਦੱਸੋ ਇਹਦਾ ਨਾਲ ਦੀਆਂ ਦੱਸੋ ਕਿ
ਕੋਈ ਨਹੀਂ, ਕੋਈ ਨਾ, ਕੋਈ ਨਹੀਂ, ਸਹੀ ਕਰ ਲਾਂਗੇ, ਕੋਈ ਗੱਲ ਨਹੀਂ। ਕੋਈ ਹੁਣ ਆ ਮੀਡੀਆ ਖੜਾ, ਕੱਲ ਨੂੰ ਆ ਲਾਂਗੇ ਵੀ ਸਾਡੀ ਆ ਹੋ ਗਿਆ, ਫਿਰ ਅਸੀਂ ਕੀ ਕੱਲ ਨੂੰ ਤੁਸੀਂ ਕੀ ਕਹੋਗੇ?
ਨਹੀਂ, ਇਹ ਸ਼ਾਪ ਵਾਲੇ ਕੰਪਲੇਂਟ ਕਰ ਸਕਦੇ ਨੇ ਵੀ ਇਹਨਾਂ ਦੀ ਸ਼ਾਪ ਦੇ ਵਿੱਚ ਚੋਰੀ ਹੋਈ ਹੈ। ਮੈਂ ਮਨਦੀਪ ਕੌਰ ਹੈ ਜੀ, ਲੋਕਲ ਹੈ ਜੀ।
ਤੇ ਕੀ ਗੱਲ ਹੋਈ ਹੈ?
ਸਰ, ਮੈਂ ਇੱਥੇ ਕੱਪੜੇ ਖਰੀਦ ਰਹੀ ਸੀ, ਮੇਰੀ ਪਰਸ ਦੀ ਸੈਡਲ ਜਿੱਪ ਚੋਂ ਪੈਸੇ ਕੱਢ ਕੇ ਲੇਡੀਜ਼ ਫਰਾਰ ਹੋ ਗਈ। ਤਿੰਨ ਜਾਣੀਆਂ ਸੀਗੀਆਂ ਜੀ। ਹਾਂਜੀ, ਦੋ ਹੋਰ ਕੱਢ ਕੇ ਲੈ ਕੇ ਗਈਆਂ, ਪਰ ਫੜਾ ਇਹਨੂੰ ਦਿੱਤਾ ਜੀ ਉਹਨਾਂ ਨੇ। ਪਿੱਛਾ ਨਹੀਂ ਕੀਤਾ ਜੀ ਇਹਨਾਂ ਨੇ, ਇੱਥੇ ਹੀ ਬਸ ਇਹਨਾਂ ਨੂੰ ਪਤਾ ਨਹੀਂ। ਨਹੀਂ, ਵੈਸਟਰਨ ਚ ਉਹ ਵੀ ਵਾਚ ਹੈ। ਹਾਂਜੀ, ਪਿੱਛਾ ਨਹੀਂ ਕੀਤਾ ਬਿਲਕੁਲ, ਇੱਥੇ ਹੀ ਇਹਨਾਂ ਨੂੰ ਬਸ ਪਰਸ ਖੋਲਿਆ ਜੀ ਇਹਨਾਂ ਨੇ। ਹਾਂਜੀ।
ਮੇਰਾ ਸੁਖਵਿੰਦਰ ਸਿੰਘ ਹੈ ਜੀ।
ਤੇ ਕੀ ਘਟਨਾ ਵਾਪਰੀ ਜਿਹੜੀ ਆ ਲੇਡੀਜ਼ ਨੇ ਕੀਤੀ?
ਸਾਡੇ ਕੋਲ ਨਾ ਜੀ ਆਹ ਭੈਣ ਜੀ ਕੱਪੜੇ ਲੈ ਰਹੀ ਸੀ, ਇੱਥੇ ਖੜੀ ਖੜੀ ਲੈ ਰਹੀ ਤੇ ਮੈਨੂੰ ਹਜ਼ਾਰ ਰੁਪਏ ਬਟਾਇਆ ਇਹਨਾਂ ਨੇ। ਬਾਕੀ ਇਹ ਹੋਰ ਟੀ-ਸ਼ਰਟ ਦੇਖਣ ਲੱਗੇ, ਦੋ ਆਈਆਂ ਲੇਡੀਜ਼ ਇੱਥੇ ਆ ਕੇ ਫਟਦੇ ਹੀ ਖੜੀਆਂ ਇੱਥੇ। ਉਹਨਾਂ ਕੋਈ ਪੁੱਛਿਆ ਨਹੀਂ ਵੀ ਲੈਣਾ ਕਿ ਨਹੀਂ ਲੈਣਾ, ਖੜੀਆਂ ਖੜੀਆਂ। ਦੋ ਦੋ ਕੁ ਮਿੰਟ ਬਾਅਦ ਜਦੋਂ ਇਹ ਪਤਾ ਨਹੀਂ ਐ ਭੱਜ ਲਿਆ, ਮੈਨੂੰ ਸ਼ੱਕ ਪਿਆ ਵੀ ਇਹ ਕੋਈ। ਮੈਂ ਕਿਹਾ ਭੈਣ ਜੀ ਦੇਖਿਓ, ਕੋਈ ਧਿਆਨ ਰੱਖ- ਰੱਖਿਆ ਕਰੋ ਵੀ ਕੋਈ ਨਾ ਕੋਈ ਕੱਢ ਲੈਂਦੀ ਇਹਨਾਂ ਕੋ ਪਤਾ ਨਹੀਂ। ਜਦ ਇਹਨੇ ਮਾਰੇ ਪੈਸੇ, ਕਹਿੰਦੀ ਮੇਰੇ ਮੇਰੇ ਤਾਂ ਪੈਸੇ ਗਾਇਬ ਹੋ ਗਏ। ਮੈਂ ਜਦੋਂ ਤਿੰਨੇ ਮੁੰਡੇ ਭਜਾਏ ਪਿੱਛੇ, ਜੀਟੀ ਰੋਡ ਤੇ ਜਾ ਕੇ ਉੱਥੇ ਫੜ ਲਿਆ ਮੋੜ ਤੇ।
ਆਈਆਂ ਕੁਝ ਖਰੀਦਣ ਦੇ ਬਹਾਨੇ ਸੀ ਇਹ ਵੀ?
ਕੁਛ ਵੀ ਨਹੀਂ ਮੰਗਿਆ ਉਹਨਾਂ ਨੇ, ਆ ਕੇ ਖੜ ਗਈਆਂ ਇੱਥੇ। ਅਸੀਂ ਕਿਹਾ ਚੱਲ ਪਹਿਲਾਂ ਇੱਕ ਗਾਹ ਨੂੰ ਕਰ ਲਈ, ਫਿਰ ਦੂਜੇ ਨੂੰ ਪੁੱਛਦੇ ਆਂ। ਜਾਂ ਨੂੰ ਜਾ ਕੇ ਫੜ ਜਾਂਦੀ ਆ, ਫਿਰ ਉਹ ਜਿਹੜੀਆਂ ਕੱਢ ਕੇ ਲੈ ਗਈਆਂ ਉਹ ਤਾਂ ਗਾਇਬ ਹੋ ਗਈਆਂ, ਭੱਜ ਗਈਆਂ। ਦੂਜੀ ਨੂੰ ਫੜਾ ਕੇ ਪੈਸੇ ਪੈਸੇ ਉਹਦੇ ਕੋਲ ਬਰਾਮਦ ਹੋ ਗਏ। ਪੈਸੇ ਉਹ ਭੈਣ ਜੀ ਨੂੰ ਦੇ ਦਿੱਤੇ। ਹਾਂਜੀ।
ਬਾਕੀ ਆ ਕੈਮਰੇ ਲੱਗੇ ਨੇ ਇੱਥੇ ਆਪਣੇ?
ਜੀ ਜਿਹਨੇ- ਹਾਂਜੀ, ਕੈਮਰਾ ਲੱਗਿਆ ਹੋਇਆ ਜੀ ਆਪਣੇ।
ਕੀ ਮੈਟਰ ਸੀ? ਇੱਕ ਲੇਡੀਜ਼ ਜਿਹੜੀ ਬਾਜ਼ਾਰ ਦੇ ਵਿੱਚੋਂ ਫੜੀ ਗਈ, ਜਿਹਨੇ ਚਾਲੀ ਹਜ਼ਾਰ ਰੁਪਏ ਕਿੱਥੋਂ ਚੋਂ ਕੱਢਿਆ, ਕੀ ਮਾਮਲਾ ਸਰ ਉਹ?
ਮੈਨੂੰ ਕਰੀਬ ਅ, ਸਾਢੇ ਕੁ ਬਾਰਾਂ ਵਜੇ ਬਿੱਟੂ ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ ਗੁਰੂ ਅਮਰਦਾਸ ਮਾਰਕੀਟ ਤੋਂ ਫੋਨ ਆਇਆ ਸੀ ਵੀ ਇੱਥੇ ਤਿੰਨ ਲੇਡੀਆਂ ਮਤਲਬ ਚੋਰੀ ਦੀ ਨੀਅਤ ਚੋਰੀ ਕਰਨ ਦੀ ਨੀਅਤ ਨਾਲ ਇੱਥੇ ਘੁੰਮ ਰਹੀਆਂ। ਐਟ the spot Sada ASI Saudagar Singh ਮੌਕੇ ਤੇ ਭੇਜਿਆ ਤੇ ਮਗਰੋਂ ਫਿਰ ਮੈਂ ਵੀ ਗਿਆ। ਸਾਡੇ ਉਹਨਾਂ ਵਿੱਚੋਂ ਕਿਸੇ ਲੇਡੀ ਸਾਨੂੰ, ਕੀ ਨਾਮ ਦਾ ਮਨੋਜ ਨਾਮ ਦੀ ਲੇਡੀ ਸਾਨੂੰ ਮਿਲ ਗਈ, ਇੱਕ ਲੇਡੀ ਮਿਲ ਗਈ ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ। ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੱਦੇ ਕਾਰਵਾਈ ਹੋਊਗੀ ਹਮ
ਸਰ, ਪਤਾ ਲੱਗਿਆ ਕਿੱਥੋਂ ਦੀ ਹੈ ਲੇਡੀਜ਼?
ਨਹੀਂ, ਲੇਡੀਜ਼ ਐਮਪੀ ਦੱਸ ਰਹੇ ਨੇ, ਆਗੇ ਪੜਤਾਲ ਕਰ ਰਹੇ ਹਾਂ ਸਰ ਲੇਡੀਜ਼।
ਕੋਈ ਸਰ ਕੋਈ ਮਾਮਲਾ ਮੂਮਲਾ ਤੇ ਕੋਈ ਪਹਿਲਾਂ ਹੈਗਾ ਕੋਈ ਦਰਜ?
ਨਹੀਂ, ਮਾਮਲਾ ਇਸ ਜਿਹਾ ਕੋਈ ਗੱਲ ਦੀ ਗੱਲ ਨੋਟਿਸ ਨਹੀਂ ਆਈ।
ਤੇ ਸਰ ਇਹ ਕਨਫਰਮ ਹੋ ਗਿਆ ਜੇ ਚਾਲੀ ਹਜ਼ਾਰ ਰੁਪਏ ਕੱਢਿਆ ਸੀ ਸਰ?
ਨਹੀਂ, ਇਹਦੇ ਬਾਰੇ ਤਸਦੀਕ ਕਰ ਰਹੇ ਹਾਂ ਅਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਹੀ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.